ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਤੇ ਹੋਏ ਹਮਲੇ ਦੀ ਨਿੰਦਾ ਕਰਦਿਆਂ ਹੋਇਆਂ ਪਠਾਨਕੋਟ ਦੇ ਵਿਧਾਇਕ ਅਸ਼ਵਨੀ ਸ਼ਰਮਾ ਨੇ ਕਿਹਾ ਕਿ ਜਦੋਂ ਦੀ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬੈਠੀ ਹੈ, ਉਦੋਂ ਤੋਂ ਲੋਕਾਂ ਨੂੰ ਆਪਣੀ ਸੁਰੱਖਿਆ ਦੀ ਚਿੰਤਾ ਸਤਾ ਰਹੀ ਹੈ। ਉਹਨਾਂ ਨੇ ਕਿਹਾ ਕਿ ਭਾਵੇਂ ਆਮ ਆਦਮੀ ਹੋਵੇ, ਵਪਾਰੀ ਹੋਣ, ਪੱਤਰਕਾਰ ਹੋਣ ਜਾਂ ਫਿਰ ਨੇਤਾ ਹੋਣ, ਹਰ ਇੱਕ ਨੂੰ ਆਪਣੀ ਸੁਰੱਖਿਆ ਦੀ ਚਿੰਤਾ ਹੈ, ਪਰ ਸਰਕਾਰ ਨੂੰ ਇਸ ਦੀ ਕੋਈ ਚਿੰਤਾ ਨਹੀਂ ਹੈ। ਉਹਨਾਂ ਨੇ ਕਿਹਾ ਕਿ ਜਿਸ ਵਕਤ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ ਸੀ ਤੇ ਪਰਮਾਤਮਾ ਦਾ ਸ਼ੁਕਰ ਹੈ ਕਿ ਗੁਰੂ ਘਰ ਦੀ ਸੇਵਾ 'ਚ ਸੀ ਤੇ ਈਸ਼ਵਰ ਨੇ ਉਹਨਾਂ ਨੂੰ ਆਪਣਾ ਹੱਥ ਦੇ ਕੇ ਸੁਰੱਖਿਅਤ ਰੱਖਿਆ, ਨਹੀਂ ਤੇ ਹਮਲਾ ਕਰਨ ਵਾਲਿਆਂ ਨੇ ਕੋਈ ਕਸਰ ਨਹੀਂ ਰੱਖੀ ਸੀ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਆਪਣੇ ਬਾਰੇ ਹੀ ਸੋਚਦੀ ਹੈ, ਉਹਨੂੰ ਨਾ ਤੇ ਪੰਜਾਬ ਦੇ ਲੋਕਾਂ ਦੀ ਚਿੰਤਾ ਹੈ ਤੇ ਨਾ ਹੀ ਉਹਨਾਂ ਦੀ ਜਾਨ ਦੀ ਪਰਵਾਹ ਹੈ।
ਸਭ ਤੋਂ ਪਹਿਲਾਂ ਤੇ ਭਾਰਤੀ ਜਨਤਾ ਪਾਰਟੀ ਇਸ ਹਮਲੇ ਦੀ ਘੋਰ ਨਿੰਦਾ ਕਰਦੀ ਹੈ ਔਰ ਇੱਕ ਗੱਲ ਸਮਝ ਲੱਗਣੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਨੂੰ, ਅਸੀਂ ਬਾਰ-ਬਾਰ ਕਹਿ ਰਹੇ ਹਾਂ, ਜਦ ਦੀ ਇਹ ਪੰਜਾਬ ਦੀ ਸਰਕਾਰ ਆਈ ਹੈ, ਪੰਜਾਬ 'ਚ ਕਾਨੂੰਨ ਦਾ ਰਾਜ ਨਹੀਂ ਹੈ, ਪੰਜਾਬ 'ਚ ਗੁੰਡਿਆਂ ਦਾ ਰਾਜ ਹੈ, ਗੈਂਗਸਟਰਾਂ ਦਾ ਰਾਜ ਹੈ। ਅੱਜ ਗੁਰੂ ਘਰ ਦੇ ਬਾਹਰ ਸੇਵਾ ਕਰਦੇ ਹੋਏ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਦੇ ਉੱਤੇ ਅਗਰ ਥੋੜੀ ਜਿਹੀ ਵੀ ਚੂਕ ਹੋ ਜਾਂਦੀ, ਇਹ ਤੇ ਗੁਰੂ ਘਰ ਦੀ ਕਿਰਪਾ ਉਹਦੇ ਤੇ ਕਿ ਉਹ ਇਸ ਹਮਲੇ ਤੋਂ ਬਚ ਗਿਆ। ਭਗਵਾਨ ਵਾਹਿਗੁਰੂ ਨੇ ਉੱਤੇ ਪੂਰੀ ਕਿਰਪਾ ਕੀਤੀ ਹੈ। ਲੇਕਿਨ ਪੁਲਿਸ ਪ੍ਰਸ਼ਾਸਨ ਕਿੱਥੇ ਸੀ, ਇਹਨਾਂ ਦੀ ਖੁਫੀਆ ਵਿਭਾਗ ਕਿੱਥੇ ਸੀ? ਉਹ ਬੰਦਾ ਕਹਿੰਦੇ ਆ ਕਿ ਇੱਕ ਦਿਨ ਪਹਿਲਾਂ ਵੀ ਗੁਰਦੁਆਰਾ ਸਾਹਿਬ 'ਚ ਘੁੰਮ ਰਿਹਾ ਸੀ ਔਰ ਅੱਜ ਉਹਨੇ ਹਮਲਾ ਕਰਨ ਦੀ ਹਿੰਮਤ ਕੀਤੀ ਹੈ। ਇਹ ਪੰਜਾਬ ਸਰਕਾਰ ਦਾ ਫੇਲੂਅਰ ਹੈ ਔਰ ਮੈਨੂੰ ਲੱਗਦਾ ਹੈ ਕਿ ਇਹਦੀ ਜਿੰਨੀ ਨਿੰਦਾ ਕੀਤੀ ਜਾਏ ਉਨੀ ਘੱਟ ਹੈ। ਕੇਜਰੀਵਾਲ ਜਿਹੜਾ ਹੈ, ਉਹ ਦੂਜਿਆਂ ਨੂੰ ਤੇ ਉਪਦੇਸ਼ ਦਿੰਦਾ ਹੈ, ਪੰਜਾਬ ਅੱਜ ਰਾਮ ਭਰੋਸੇ ਹੈ, ਵਾਹਿਗੁਰੂ ਦੇ ਭਰੋਸੇ ਹੈ। ਪੰਜਾਬ ਦੇ ਅੰਦਰ ਨਾ ਦੁਕਾਨਦਾਰ ਸੁਰੱਖਿਅਤ ਹੈ। ਹੁਣ ਦੱਸੋ, ਸੁਖਬੀਰ ਬਾਦਲ ਕੋਲ Z+ security ਹੈ, ਉਹਨਾਂ ਗੁਰੂ ਦੀਆਂ ਮਰਿਆਦਾਵਾਂ ਦੇ ਤਹਿਤ ਉੱਥੇ ਸੇਵਾ 'ਚ ਲੱਗਿਆ ਹੋਇਆ ਹੈ। ਅਗਰ ਸੁਖਬੀਰ ਬਾਦਲ ਸੁਰੱਖਿਅਤ ਨਹੀਂ ਹੈ ਤੇ ਬੀਜੇਪੀ ਜਿਹੜੀ ਲਗਾਤਾਰ ਰੋਲਾ ਪਾ ਰਹੀ ਸੀ, ਲਗਾਤਾਰ ਇਹ ਲੋਕਾਂ ਦਾ ਧਿਆਨ ਇਸ ਗੱਲ ਵੱਲ ਲਿਆ ਰਹੀ ਸੀ ਕਿ ਨਾ ਵਪਾਰੀ ਸੁਰੱਖਿਅਤ ਹੈ, ਰੋਜ਼ ਇੱਥੇ ਲੋਕਾਂ ਕੋਲੋਂ ਪੈਸੇ ਮੰਗੇ ਜਾਂਦੇ ਨੇ, ਦਿਨ ਦਿਹਾੜੇ ਗੋਲੀ ਮਾਰਤੀ ਜਾਂਦੀ ਹੈ ਔਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਰਿੰਗਦੀ। ਸਾਡੀ ਗੱਲ ਜਿਹੜੀ ਹੈ, ਉਹਦੇ ਅੰਦਰ ਲੋਕਾਂ ਨੂੰ ਵੀ ਅੱਜ ਜ਼ਰੂਰ ਸਮਝ ਆਇਆ ਹੋਏਗਾ ਕਿ ਪੰਜਾਬੀ ਆਮ ਆਦਮੀ ਪਾਰਟੀ ਦੇ ਹੱਥੋਂ ਸੁਰੱਖਿਅਤ ਨਹੀਂ ਹੈ ਔਰ ਇਹ ਸਰਕਾਰ ਪੂਰੀ ਤਰ੍ਹਾਂ ਨਾਲ ਕਾਨੂੰਨ ਦਾ ਰਾਜ ਸਥਾਪਿਤ ਕਰਨ 'ਚ ਫੇਲ ਹੋ ਚੁੱਕੀ ਹੈ। ਮੈਂ ਇੱਕ ਵਾਰੀ ਫੇਰ ਉਪ ਮੁੱਖ ਮੰਤਰੀ ਰਹੇ ਸੁਖਬੀਰ ਬਾਦਲ ਜੀ ਦੇ ਉੱਤੇ ਹੋਏ ਅੱਜ ਜਿਹੜੇ ਹਮਲੇ ਦੀ ਹੈ, ਉਹ ਨਿਖੇਧੀ ਕਰਦਾ ਔਰ ਵਾਹਿਗੁਰੂ ਨੇ ਉਹਨਾਂ ਨੂੰ ਸੇਵਾ ਜਿਹੜੀ ਬਖਸ਼ੀ ਹੈ, ਉਹ ਆਪਣੀ ਸੇਵਾ ਉਹਨਾਂ ਨੇ ਕੰਟੀਨਿਊ ਰੱਖੀ ਹੈ। ਲੇਕਿਨ ਪੰਜਾਬ ਸਰਕਾਰ ਦੇ ਨੂੰ ਸੁਚੇਤ ਹੋਣਾ ਚਾਹੀਦਾ ਹੈ ਔਰ ਇਹਦੀ ਪੂਰੀ ਤਰ੍ਹਾਂ ਘੋਖ ਹੋਣੀ ਚਾਹੀਦੀ ਹੈ।
ਇਹਨੂੰ ਇਹ ਨਹੀਂ ਹੈ ਕਿ ਛੱਡਤਾ ਜਾਏ ਇਸ ਗੱਲ ਨੂੰ ਕਿ ਲੈ ਜੀ ਬੰਦਾ ਫੜ ਲਿਆ ਜੀ। ਪੂਰੀ ਜਾਂਚ ਹੋਣੀ ਚਾਹੀਦੀ ਹੈ ਕਿ ਇਹਦੇ ਪਿੱਛੇ ਕਿਹੜੀਆਂ ਤਾਕਤਾਂ ਲੱਗੀਆਂ, ਜਿਹੜੀਆਂ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ, ਪੰਜਾਬ ਦੇ ਅਮਨ ਨੂੰ ਲਾਂਬੂ ਲਾਣਾ ਚਾਹੁੰਦੀਆਂ। ਉਹਨਾਂ ਸਭ ਦਾ ਪਰਦਾਫਾਸ਼ ਹੋਣਾ ਚਾਹੀਦਾ ਔਰ ਸਰਕਾਰ ਨੂੰ ਇਹਦੇ ਤੋਂ ਜਾਗਣਾ ਚਾਹੀਦਾ ਔਰ ਪੰਜਾਬ 'ਚ ਕਾਨੂੰਨ ਦਾ ਰਾਜ ਸਥਾਪਿਤ ਕਰਨਾ ਚਾਹੀਦਾ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.